ਯਾਦਾਂ ਤੇਰੀਆਂ ਸਹਾਰੇ ਨੀ ਮੈਂ ਜੀ ਜਾਨਾ, ਤੇਰਾ ਦਿੱਤਾ ਮਿੱਠਾ ਜ਼ਹਿਰ ਜੋ ਪੀ ਜਾਨਾ ਹਾਂ। ਹਾਏ ਤੇਰਾ ਦਿੱਤਾ ਮਿੱਠਾ ਜ਼ਹਿਰ ਜੋ ਪੀ ਜਾਨਾ ਹਾਂ। ਨੀ ਕਦੋਂ ਮੌਤ ਮੈਨੂੰ ਆਊ, ਪਾਈ ਕਿੱਕਲੀ ਨਹੀਂ ਹੈ। ਆ ਕੇ ਵੇਖ ਲੈ ਰਕਾਨੇ, ਜਾਨ ਨਿਕਲੀ ਨਹੀਂ ਹੈ। ਆ ਕੇ ਵੇਖ ਜਾ ਰਕਾਨੇ, ਜਾਨ ਨਿਕਲੀ ਨਹੀਂ ਹੈ। ਤੂੰ ਕੀ ਜਾਣੇ ਵੇ ਮੈਂ ਕਿੰਨਾ ਤੈਨੂੰ ਪਿਆਰ ਕਰਦੀ, ਵੇ ਜਿਵੇਂ ਪਾਣੀ ਤੋਂ ਬਿਨਾਂ ਮੱਛੀ ਤੜਫ ਮਰਦੀ। ਹਾਂ, ਜਿਵੇਂ ਪਾਣੀ ਤੋਂ ਬਿਨਾਂ ਮੱਛੀ ਤੜਫ ਮਰਦੀ। ਕਿਹਨੂੰ ਦਿਲ ਦੀ ਸੁਣਾਵਾਂ, ਹਾਏ ਮੈਂ ਦੱਸਦੀ ਨਹੀਂ ਹੈ। ਮੈਨੂੰ ਕਰ ਦੇ ਵੇ ਮਾਫ਼, ਗੱਲ ਵੱਸ ਦੀ ਨਹੀਂ ਹੈ। ਮੈਨੂੰ ਕਰ ਦੇ ਤੂੰ ਮਾਫ਼, ਗੱਲ ਵੱਸ ਦੀ ਨਹੀਂ ਹੈ। ਜੇ ਤੂੰ ਛੱਡ ਕੇ ਜਾਣਾ ਸੀ ਪਹਿਲਾਂ ਪਿਆਰ ਕਾਹਨੂੰ ਪਾਇਆ? ਸੁਖੀ ਵਸਦਾ ਹੁੰਦਾ ਸੀ, ਕਿੱਡਾ ਰੋਗ ਨੀ ਤੂੰ ਲਾਇਆ। ਸੁਖੀ ਵਸਦਾ ਹੁੰਦਾ ਸੀ, ਕਿੱਡਾ ਰੋਗ ਨੀ ਤੂੰ ਲਾਇਆ। ਚਿਹਰਾ ਹੱਸੂ ਹੱਸੂ ਕਰੇ, ਆਈ ਸਿੱਕਰੀ ਨਹੀਂ ਹੈ। ਆ ਕੇ ਵੇਖ ਲੈ ਰਕਾਨੇ, ਜਾਨ ਨਿਕਲੀ ਨਹੀਂ ਹੈ। ਆ ਕੇ ਵੇਖ ਜਾ ਰਕਾਨੇ, ਜਾਨ ਨਿਕਲੀ ਨਹੀਂ ਹੈ। ਜਾਣਾ ਚਾਹੁੰਦੀ ਨਹੀਂ ਸੀ ਤੈਥੋਂ ਵੇ ਮੈਂ ਇੱਕ ਪਲ ਦੂਰ, ਹਾਏ ਜੱਗ ਦੀਆਂ ਰੀਤਾਂ ਅੱਗੇ ਹੋ ਗਈ ਮਜਬੂਰ। ਹਾਂ, ਜੱਗ ਦੀਆਂ ਰੀਤਾਂ ਅੱਗੇ ਹੋ ਗਈ ਮਜਬੂਰ। ਮਜਬੂਰੀ ਤੋਂ ਬਿਨਾਂ ਕੁੜੀ ਫਸਦੀ ਨਹੀਂ ਹੈ। ਮੈਨੂੰ ਕਰ ਦੇ ਵੇ ਮਾਫ਼, ਗੱਲ ਵੱਸ ਦੀ ਨਹੀਂ ਹੈ। ਮੈਨੂੰ ਕਰ ਦੇ ਤੂੰ ਮਾਫ਼, ਗੱਲ ਵੱਸ ਦੀ ਨਹੀਂ ਹੈ।
ਚੱਲ ਹਰੀਕਿਆਂ ਵਾਲਾ ਤਾਂ ਫੇਰ ਵੀ ਦਿੰਦਾ ਹੈ ਦੁਆਵਾਂ, ਸਦਾ ਵਸਦੀ ਰਹੇ ਤੂੰ ਆਉਣ ਠੰਡੀਆਂ ਹਵਾਵਾਂ। ਨੀ ਸਦਾ ਵਸਦੀ ਰਹੇ ਤੂੰ ਆਉਣ ਠੰਡੀਆਂ ਹਵਾਵਾਂ। ਸੋਨੀ ਕੁਲਦੀਪ ਦੀ ਰੂਹ ਵਿੱਚੋਂ ਹਾਨ ਨਿਕਲੀ ਨਹੀਂ ਹੈ। ਨੀ ਆ ਕੇ ਵੇਖ ਲੈ ਰਕਾਨੇ, ਜਾਨ ਨਿਕਲੀ ਨਹੀਂ ਹੈ। ਆ ਕੇ ਵੇਖ ਜਾ ਰਕਾਨੇ, ਜਾਨ ਨਿਕਲੀ ਨਹੀਂ ਹੈ। ਵੇ ਤੈਨੂੰ ਸਹੁੰ ਮੇਰੀ ਲੱਗੇ ਸੱਚੀ, ਰੋਇਆ ਨਾ ਕਰ। ਮੰਨ ਰੱਬ ਦਾ ਵੇ ਭਾਣਾ, ਦੁਖੀ ਹੋਇਆ ਨਾ ਕਰ। ਮੰਨ ਰੱਬ ਦਾ ਵੇ ਭਾਣਾ, ਦੁਖੀ ਹੋਇਆ ਨਾ ਕਰ। ਤੂੰ ਵੀ ਵਿਆਹ ਕਰਵਾ ਲੈ, ਤੈਨੂੰ ਦੱਸਦੀ ਇਹੀ ਹੈ। ਮੈਨੂੰ ਕਰ ਦੇ ਵੇ ਮਾਫ਼, ਗੱਲ ਵਸਦੀ ਨਹੀਂ ਹੈ। ਮੈਨੂੰ ਕਰ ਦੇ ਤੂੰ ਮਾਫ਼, ਗੱਲ ਵਸਦੀ ਨਹੀਂ ਹੈ। ਨੀ ਆ ਕੇ ਵੇਖ ਜਾ ਰਕਾਨੇ, ਜਾਨ ਨਿਕਲੀ ਨਹੀਂ ਹੈ। ਵੇ ਮੈਨੂੰ ਕਰ ਦੇ ਤੂੰ ਮਾਫ਼, ਗੱਲ ਵਸਦੀ ਨਹੀਂ ਹੈ।